ਸ਼੍ਰੀ ਅਕਾਲ ਦੋਸਤੋ, ਛੋਟੀ ਜਿਹੀ ਰਚਨਾ ਮਸ਼ਹੂਰ। ਅੱਜ ਕੱਲ੍ਹ ਹਰ ਕੋਈ ਹੋਣਾ ਚਾਹੁੰਦਾ ਹੈ ਮਸ਼ਹੂਰ, ਸਖਤ ਮਿਹਨਤ ਕਰਕੇ ਕਹਿੰਦਾ ਮੇਰਾ ਵਕਤ ਆਊਗਾ ਜ਼ਰੂਰ। ਕਿਸੇ ਨੂੰ ਜਵਾਨੀ ਦਾ ਹੈ ਗਰੂਰ, ਕੋਈ ਨਸ਼ੇ ਵਿੱਚ ਹੋਇਆ ਚੂਰ ਚੂਰ। ਕਿਸੇ ਨੂੰ ਹੈ ਇੱਥੇ ਪੈਸੇ ਦਾ ਹੰਕਾਰ, ਕੋਈ ਕਰਜ਼ੇ 'ਚ ਫਸਿਆ ਬੇਰੁਜ਼ਗਾਰ। ਕੋਈ ਮਸ਼ਹੂਰ ਹੋਣ ਲਈ ਰੀਲਾਂ ਬਣਾਵੇ, ਫੇਸਬੁੱਕ ਯੂਟਿਊਬ 'ਤੇ ਨਾਮ ਕਮਾਵੇ। ਕੋਈ ਬਿਨਾਂ ਮਤਲਬ ਦੇ ਹੀ ਉਲਟੇ ਸਿੱਧੇ ਕੰਮ ਕਰੀ ਜਾਵੇ, ਕਹਿੰਦਾ ਕਿਸੇ ਬਹਾਨੇ ਮੇਰਾ ਨਾਮ ਲੋਕਾਂ ਦੀ ਜ਼ੁਬਾਨ 'ਤੇ ਆਵੇ। ਕਿਸੇ ਦਾ ਨਿਸ਼ਾਨਾ ਹੁੰਦਾ ਕੋਈ ਨਵਾਂ ਕੰਮ ਕਰਨਾ, ਘਾਟਾ ਨਫਾ ਜਿੰਨਾ ਮਰਜ਼ੀ ਹੋਵੇ ਇਕੱਲਿਆਂ ਹੀ ਜਰਨਾ। ਖੁਦ ਦੁਖੀ ਹੋਣਾ, ਕਿਸੇ ਨੂੰ ਤੰਗ ਨਹੀਂ ਉਹ ਕਰਨਾ, ਅਜੀਬ ਕੰਮ ਕਰਨੇ, ਮੈਦਾਨ ਵਿੱਚ ਖੜ੍ਹਨਾ। ਰਾਜ ਕਹੇ ਕੋਸ਼ਿਸ਼ ਕਰਨੇ ਵਾਲੇ ਹੋ ਜਾਂਦੇ ਮਸ਼ਹੂਰ, ਰਾਜ ਕਹੇ ਕੋਸ਼ਿਸ਼ ਕਰਨ ਵਾਲੇ ਹੋ ਜਾਂਦੇ ਮਸ਼ਹੂਰ। ਕਾਮਯਾਬੀ ਜਾਂ ਤਜਰਬਾ ਕੁਝ ਨਾ ਕੁਝ ਮਿਲਦਾ ਜ਼ਰੂਰ, ਕਾਮਯਾਬੀ ਜਾਂ ਤਜਰਬਾ ਕੁਝ ਨਾ ਕੁਝ ਮਿਲਦਾ ਜ਼ਰੂਰ। ਧੰਨਵਾਦ। ਛੋਟੀ ਜਿਹੀ ਬੇਨਤੀ, Rajkumar bathla ਯੂਟਿਊਬ 'ਤੇ ਸਬਸਕ੍ਰਾਈਬ ਕਰੋ, ਫੇਸਬੁੱਕ 'ਤੇ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੁਹਾਡੇ ਲਾਈਕ, ਸ਼ੇਅਰ, ਕਮੈਂਟ ਦੇ ਸਦਕਾ ਹੀ ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਧੰਨਵਾਦ।